Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੀ ਚੈਨਲ ਤੋਂ Social Sarpanch ਨੂੰ ਦੀਆਂ ਵੀਡੀਓ ਦੇਖਦੇ ਹੋ, ਸੁਣਦੇ ਹੋ। ਜਿਹੜੇ ਨਵੇਂ ਆਏ ਹੋ ਉਹ ਚੈਨਲ ਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਸੁਣਨ ਨਾਲ ਪਰਿਵਾਰ ਵੱਧਦਾ ਹੈ, ਤਾਂ ਕਿ ਨਵੀਂ ਵੀਡੀਓ ਲੈ ਕੇ ਅਸੀਂ ਆਈਏ। ਅੱਜ ਗੱਲ ਕਰਨ ਜਾ ਰਹੇ ਹਾਂ ਮੈਂ ਪਰਮੇਸ਼ਰ ਦਰਬਾਰ ਸਾਹਿਬ ਦੀ, ਵੀ ਕਿਵੇਂ ਬਾਣੀ 'ਚ ਤਾਕਤ ਹੈ। ਬਾਣੀ ਤਾਂ ਵੱਡਿਆਂ ਵੱਡਿਆਂ ਨੂੰ ਤਾਰ ਵੀ ਦਿੰਦੀ ਹੈ ਅਤੇ ਬਾਣੀ ਉਜਾੜ ਵੀ ਦਿੰਦੀ ਹੈ, ਕਿਉਂਕਿ ਬਾਣੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਤਾਂ ਇਹਦੇ ਨਾਲ ਜੁੜਦੀ ਇੱਕ ਪਰਿਵਾਰ ਦੀ ਕਹਾਣੀ ਹੈ, ਜੋ ਕਿ ਪਹਿਲਾਂ ਜਦੋਂ ਬਾਣੀ ਨੂੰ ਮੰਨਦੇ ਤੇ ਤਾਂ ਉਦੋਂ ਬਹੁਤ ਖੁਸ਼ ਰਹਿੰਦੇ ਤੇ ਨਾ ਘਰ ਵਿੱਚ ਬਿਮਾਰੀ ਤੀ, ਨਾ ਕੋਈ ਦੁੱਖ ਤਕਲੀਫ ਆਉਂਦੀ ਤੀ, ਵਧੀਆ ਕੰਮ ਚੱਲਦਾ ਤੀ। ਤਾਂ ਜਦੋਂ ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੇ ਉਹਨਾਂ ਤੋਂ ਭੁੱਲ ਹੋਈ ਤਾਂ ਉਹ ਹੁਣ ਪਰਿਵਾਰ ਬਹੁਤ ਦੁੱਖਾਂ 'ਚ ਆਇਆ। ਜਦ ਇਹ ਸਟੋਰੀ ਦਾ ਪਤਾ ਦੋ ਹਜ਼ਾਰ ਇੱਕੀ 'ਚ ਲੱਗਿਆ ਤਾਂ ਉਹ ਜਦੋਂ ਉਹਦੇ ਮੁੰਡੇ ਤੇ ਦੋ, ਇੱਕ ਗਰੀਬ ਕਿਸਾਨ ਦੇ ਜੱਟ ਦੇ ਘਰ ਵਾਲੀ ਤੀ, ਤਾਂ ਉਹ ਪਟਿਆਲੇ ਉਹਨੇ ਮੁੰਡਾ ਦਾਖਲ ਕਰ ਲਿਆ ਆਪਦਾ। ਜਦ ਪਟਿਆਲੇ ਮੁੰਡਾ ਦਾਖਲ ਕਰ ਲਿਆ, ਕਦ ਪਹਿਲਾਂ ਘਰ ਵਾਲੀ ਬਿਮਾਰ ਰਹੀ, ਫਿਰ ਕਦੇ ਕੋਈ ਦਾਖਲ ਕਦੇ ਕੋਈ, ਤਾਂ ਉਹ ਪਰਮੇਸ਼ਰ ਦਰਬਾਰ ਸਾਹਿਬ ਪਟਿਆਲੇ ਤੋਂ ਆ ਕੇ ਲੰਗਰ ਪਾਣੀ ਲੈ ਜਾ ਕਰੇ। ਤਾਂ ਕਈ ਦਿਨ ਆਉਂਦਾ ਰਿਹਾ, ਕਿਉਂ ਘਰੇ ਰਿਹਾ ਨਾ ਕੁਛ, ਬਿਮਾਰੀਆਂ ਨੇ ਬਹੁਤ ਉਹਨਾਂ ਦਾ ਪੈਸਾ ਖਰਚ ਕਰਵਾਇਆ। ਤਾਂ ਉੱਥੇ ਜਦੋਂ ਆਇਆ ਕਰੇ ਲੰਗਰ ਪਾਣੀ ਲੈ ਕੇ ਦੋ ਚਾਰ ਬੰਦਿਆਂ ਦਾ ਮੁੜ ਜਾ ਕਰੇ। ਤਾਂ ਜਦੋਂ ਇੱਕ ਦਿਨ ਇੱਕ ਬਾਣੀ ਨੂੰ ਮੰਨਣ ਵਾਲੇ ਜਿਹੜੇ ਬ੍ਰਹਮ ਗਿਆਨੀ ਤੇ ਉਹ ਕਹਿਣ ਲੱਗੇ ਵੀ ਲਾਣੇਦਾਰਾ ਤੂੰ ਬੜਾ ਬਿਪਤਾ 'ਚ ਹੈ, ਤੂੰ ਇੱਥੇ ਹੀ ਆਉਣਾ ਹੈ, ਤੂੰ ਨਾ ਬਾਣੀ ਸੁਣਦਾ ਹੈ, ਤੂੰ ਘੰਟਾ ਦੋ ਘੰਟੇ ਬੈਠਣਾ ਚਾਹੀਦਾ ਵੀ ਤੂੰ ਆ ਕੇ ਮੁੜ ਜਾਣਾ। ਫਿਰ ਉਹ ਦੱਸਣ ਲੱਗਿਆ, ਕਹਿੰਦਾ ਜੀ ਸਾਡੇ ਬਿਮਾਰੀ ਦੇ ਬੜੇ ਅਸੀਂ ਨਿਚੋੜੇ ਹੋਏ ਹਾਂ, ਵੀ ਸਾਡਾ ਕੋਈ ਨਾ ਕੋਈ ਤਾਂ ਬਿਮਾਰ ਰਹਿੰਦੀ ਹੈ ਜਾਂ ਫਸਲ ਵੀ ਨਹੀਂ ਚੱਜ ਨਾਲ ਹੁੰਦੀ, ਵੀ ਸਾਡਾ ਬਹੁਤ ਨੁਕਸਾਨ ਹੁੰਦਾ ਹੈ, ਹਸਪਤਾਲਾਂ ਦੇ ਅਸੀਂ ਗੇੜੇ ਰੋਜ਼ ਵਾਂਗੂ ਲਾਉਂਦੇ ਹਾਂ।
ਤਾਂ ਜਿਹੜਾ ਦੂਜਾ ਪੁੱਛਣ ਵਾਲਾ ਇਨਸਾਨ ਸੀ, ਬਾਣੀ ਪੜ੍ਹਨ ਵਾਲਾ, ਬਹੁਤ ਗਿਆਨ ਦੀਆਂ ਗੱਲਾਂ ਕਰਨ ਵਾਲਾ, ਉਹ ਕਹਿੰਦਾ ਵੀ ਕੋਈ ਗੱਲ ਜ਼ਰੂਰ ਹੋਊ ਫਿਰ ਵਿੱਚ, ਜਿਹੜਾ ਨਾਲੇ ਤਾਂ ਤੁਹਾਡੇ ਦਾੜਾ ਪ੍ਰਕਾਸ਼ ਹੈ, ਸਿਰ 'ਤੇ ਜੂੜਾ ਹੈ, ਵੀ ਕੋਈ ਗੱਲ ਤਾਂ ਹੋਣੀ ਵੀ ਤੁਸੀਂ ਬਾਣੀ ਪੜ੍ਹਦੇ ਨਹੀਂ। ਕਹਿੰਦਾ ਜੀ ਹੁਣ ਤਾਂ ਛੱਡਤੀ। ਬਾਣੀ ਸੁਣਦੇ ਨਹੀਂ? ਕਹਿੰਦਾ ਨਾ ਜੀ, ਸੁਣ ਤਾਂ ਲੈਂਦੀ ਹੈ ਪਰ ਅਮਲ ਨਹੀਂ ਕਰਦੇ। ਤਾਂ ਉਹ ਕਹਿੰਦਾ ਵੀ ਕਦੋਂ ਕਦੋਂ? ਕਹਿੰਦਾ ਦੋ ਹਜ਼ਾਰ ਸੋਲਾਂ 'ਚ ਅਸੀਂ ਅੰਮ੍ਰਿਤਧਾਰੀ ਤੀ ਮੀਆਂ ਬੀਬੀ, ਤਾਂ ਸਾਤੋਂ ਅੰਮ੍ਰਿਤਪਾਨ ਗੁਰਬਾਣੀ ਦੇ ਲੜੋਂ ਟੁੱਟਿਆ ਗਿਆ। ਉਦੋਂ ਬਾਅਦ ਸਾਡੇ ਗ੍ਰਹਿ ਚੱਲ ਪਏ, ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ, ਜਾਂ ਫਸਲ ਘੱਟ ਹੋਣੀ, ਪਹਿਲਾਂ ਰੰਗ ਲੱਗੇ ਹੋਏ ਤੇ। ਤਾਂ ਫਿਰ ਉਹ ਜਿਹੜਾ ਮੂਹਰਲਾ ਪੁੱਛਣ ਵਾਲਾ ਤੀ ਸ਼ਰਧਾਲੂ, ਉਹ ਕਹਿਣ ਲੱਗਿਆ ਵੀ ਹੁਣ ਤਾਂ ਹੁਣ ਵੀ ਨਹੀਂ ਡੁੱਲੇ ਬੇਰਾਂ ਦਾ ਕੁਛ ਵਿਗੜਿਆ, ਤੁਸੀਂ ਅੰਮ੍ਰਿਤਪਾਨ ਜਾਂ ਤਾਂ ਇੱਥੋਂ ਕਰ ਲਓ ਸੰਤਾਂ ਤੋਂ, ਜਾਂ ਜਿੱਥੇ ਵੀ ਤੁਹਾਡਾ ਮਨ ਢੁਕਦਾ, ਬਾਣੀ ਤਾਂ ਇੱਕ ਹੀ ਹੈ। ਤਾਂ ਉਹਨਾਂ ਨੇ ਦੋ ਹਜ਼ਾਰ ਇੱਕੀ ਵਿੱਚ ਅੰਮ੍ਰਿਤਪਾਨ ਕਰਿਆ। ਅੰਮ੍ਰਿਤਪਾਨ ਕਰਕੇ ਜਦੋਂ ਦੁੱਖ ਦਲਿੱਦਰ ਘਟਦੇ ਗਏ ਜਾਂ ਦੁੱਖ ਦਲਿੱਦਰ ਘਟਦੇ ਗਏ, ਤਾਂ ਬਾਣੀ ਇੱਕ ਇਹੋ ਜਿਹੀ ਅਨਮੋਲ ਬਾਣੀ ਹੈ ਵੀ ਉਹਦਾ ਆਪਾਂ ਦੇਣ ਨਹੀਂ ਦੇ ਸਕਦੇ। ਤਾਂ ਉਹ ਸੰਤਾਂ ਦੇ ਲੜ ਲੱਗੇ, ਤਾਂ ਸੰਤਾਂ ਦੀ ਬਾਣੀ ਸੁਣਿਆ ਕਰਨ ਅੰਮ੍ਰਿਤਪਾਨ ਕਰਕੇ, ਤਾਂ ਫਿਰ ਉਹ ਆਪਦਾ ਖੁਸ਼ੀ ਖੁਸ਼ੀ ਜੀਵਨ ਬਤੀਤ ਕਰਨ ਲੱਗੇ। ਕਿਉਂ ਹੁਣ ਸੰਤਾਂ ਦੇ ਉਹ ਆ ਕੇ ਸ਼ੇਖੂਪੁਰ ਸੇਵਾ ਵੀ ਕਰਦੇ ਨੇ ਪਰਮੇਸ਼ਰ ਦਰਬਾਰ ਸਾਹਿਬ, ਅਤੇ ਹੋਰ ਵੀ ਸਾਰੇ ਪ੍ਰੋਗਰਾਮਾਂ 'ਤੇ ਆਉਂਦੇ ਰਹਿੰਦੇ ਨੇ। ਜਿਵੇਂ ਹੁਣ ਸੱਤ ਜੁਲਾਈ ਦਾ ਪ੍ਰੋਗਰਾਮ ਹੈ, ਇੱਥੇ ਵੀ ਵੱਧ ਤੋਂ ਵੱਧ ਸੰਗਤ ਆਊਗੀ ਅਤੇ ਜਿੰਨੇ ਪਰਿਵਾਰ ਬਾਣੀ ਨਾਲ ਜੁੜੇ ਹੋਏ ਨੇ ਜਾਂ ਸੰਤਾਂ ਦੇ ਫੈਨ ਨੇ, ਸਭ ਸੇਵਾ ਕਰਦੇ ਨੇ। ਜਦੋਂ ਪਰਮੇਸ਼ਰ ਦਰਬਾਰ ਸਾਹਿਬ ਪ੍ਰੋਗਰਾਮ ਹੁੰਦਾ ਹੈ ਤਾਂ ਉਹਨਾਂ ਦੇ ਜੀਵਨ ਲੀਲਾ ਬਾਣੀ ਨੇ ਬਦਲੀ, ਕਿਉਂਕਿ ਬਾਣੀ ਵਿੱਚ ਤਾਕਤ ਬਹੁਤ ਹੈ। ਜੇ ਬਾਣੀ ਪੜ੍ਹੀ ਨਹੀਂ ਜਾਂਦੀ, ਜੇ ਸੁਣ ਲਏ ਬੰਦਾ ਤਾਂ ਵੀ ਸੁਣ ਕੇ ਅਮਲ ਕਰੇ, ਗਲਤ ਕੰਮਾਂ ਤੋਂ ਬਚੇ, ਕਿਉਂਕਿ ਬਾਣੀ ਪੰਜਾਬੀ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਦੀ ਹੈ, ਪੰਜਾਬ ਨਾਲ ਜੋੜਦੀ ਹੈ। ਗੁਰੂਆਂ ਦੀ ਬਾਣੀ ਹੈ, ਧੁਰ ਦਰਗਾਹੋਂ ਆਈ ਹੈ, ਅਤੇ ਇਹਦੇ ਨਾਲ ਆਪਾਂ ਨੂੰ ਕਿਸੇ ਨੂੰ ਖਿਲਵਾੜ ਨਹੀਂ ਕਰਨਾ ਚਾਹੀਦਾ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ ਵੀ ਬਾਣੀ ਨੂੰ ਕਦੇ ਨਾ ਖਿਲਵਾੜ ਕਰਨਾ ਚਾਹੀਦਾ, ਕਿਉਂਕਿ ਪਵਿੱਤਰ ਬਾਣੀ ਆ ਗੁਰੂਆਂ ਦੀ। ਇਸੇ ਵਾਸਤੇ ਆਪਾਂ ਨੂੰ ਵੱਧ ਤੋਂ ਵੱਧ ਬਾਣੀ ਨਾਲ ਜੁੜਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।